ਸਰ ਵੀਰੇ ਦੇ ਨਾਲ ਆਈ ਸੀ ਉਹਨਾਂ ਨੇ ਕਿ ਦਰਬਾਰ ਸਾਹਿਬ ਮੱਥਾ ਟੇਕਿਆ ਸੀ ਦਰਬਾਰ ਸਾਹਿਬ ਮੱਥਾ ਟੇਕਿਆ ਉਹ ਤੋਂ ਬਾਅਦ ਕਿ ਉਹ ਮੱਥਾ ਟੇਕ ਕੇ ਕਹਿੰਦੀ ਤੁਸੀਂ ਪਾਣੀ ਪੀ ਤੇ ਮੈਂ ਆਉਂਨਾ ਉਹ ਪਤਾ ਨਹੀਂ ਕਿੱਥੇ ਚਲ ਗਏ ਮੈਂ ਪਾਣੀ ਪੀਂਦਾ ਪੀ ਕੀ ਮੈਂ ਫੋਨ ਲਾਇਆ ਫੋਨ ਬੰਦ ਹੁੰਦਾ ਗਿਆ ਸੀ ਫਿਰ ਮੈਂ ਕਿਹਾ ਕਿ ਮੈਂ ਆਪਣੇ ਘਰੇ ਚਲ ਜਾਨੀ ਆ ਫਿਰ ਉਹਦੇ ਨਾਲ ਕਿ ਮੁੰਡਾ ਸੀ ਉਹਨੇ ਮੇਰੀ ਬਾਹ ਫੜੀ ਤੇ ਫਿਰ ਕਿ ਹੋਟਲ ਚ ਲੈ ਗਏ ਕਿ ਉਹਨੇ ਨੇ ਖੋਜ ਵੀ ਕੀਤਾ ਤੇ ਜਿਹੜੇ ਬਾਕੀ ਮੁੰਡੇ ਸਾਰਿਆਂ ਨੂੰ ਬੁਲਾ ਕੇ ਫਿਰ ਉਹਨੇ ਰੈਵਿ ਜਿੰਨੇ ਵੇ ਦੀ ਕਟਣਾ ਹੈ ਸਾਰੀ ਕੀ 7 ਵਜੇ ਦੀ ਤੇ ਕੀ 2 ਵਜੇ ਤੱਕ ਉਹ ਨੰਦਰ ਰੱਖਿਆ ਰੂਮ ਚ ਨਹੀਂ ਪਿਆਸੇ ਨਾਲ ਨਹੀਂ ਤੇ ਨੰਦਰਾ ਤੁਸੀਂ ਆਏ ਸੀ ਉਹ ਕਿੰਨੇ ਵਜੇ ਤੁਹਾਨੂੰ ਹੋਟਲ ਲੈ ਕੇ ਗਿਆ ਸੀ ਉਹ 7 ਵਜੇ ਲੈ ਕੇ ਗਿਆ ਸੀ ਉੱਪਰ ਇੱਕ ਦੁਪਹਿਰੀ ਸੀ ਸੀਰੀ ਕਰਕੇ ਹਾਂਜੀ ਅੱਛਾ ਕਿੰਨੇ ਵਜੇ ਉਹਨਾਂ ਨੇ ਬਾਹਰ ਕੱਢਿਆ ਮੁੰਡਿਆਂ ਨੂੰ ਮੁਰਤੇ ਉਹਨਾਂ ਨੇ 2 ਵਜੇ ਵਾਰ ਕਰਦੇ ਪਰ ਉਹਨਾਂ ਦੀ ਪਛਾਣ ਹੈਗੀ ਸਾਰੇ ਦੀ ਹਾਂਜੀ ਸਾਰੇ ਕਿੰਨੇ ਮੁੰਡੇ ਤਿੰਨ ਹੋਟਲ ਦੇ ਸੀ ਤੇ ਦੋਨੇ ਸ਼ਹਿਰੀ ਦੇ ਸੀ ਕੀ ਮੰਨ ਕਰਦੇ ਮੈਂ ਸਾਰੇ ਲੈ ਜਾਂਦੇ ਤੁਹਾਨੂੰ ਹਾਂਜੀ ਕਿੱਥੇ ਤੁਹਾਡੇ ਘਰ ਦੇ ਲਾਗੇ ਦਿੰਦੇ ਨੇ ਨਹੀਂ ਅਸੀਂ ਸਿਹਾਲੀ ਆਏ ਨੇ ਉਹ ਗਾੜੀ ਰਿੰਦੇ ਨੇ ਜਿਹੜਾ ਤੁਸੀਂ ਆਏ ਸੀ ਉਹਦੇ ਲਿੰਕ ਚ ਕਿੰਨੀ ਦੇਰ ਤੋਂ ਹੈਗੀ ਸੀ 22 ਕਿ ਉਹ ਮੇਰਾ ਭਰਾ ਸੀ ਭਰਾ ਦੇ ਨਾਲ ਆਈ ਸੀ ਭਰਾ ਨਾਲ ਪਹੁੰਚਾਈ ਸੀ ਨਹੀਂ ਕਿਉਂਕਿ ਮੁੰਡੇ ਦੇ ਨਾਲ ਹੋਟਲ ਚ ਆਈ ਸੀ ਤੇ ਕਿਉਂਨੇ ਨਹੀਂ ਕੁਝ ਵੀ ਕੀਤਾ ਤੇ ਮੁੰਡਾ ਸੀ ਤੁਹਾਡਾ ਮੁੰਡਾ ਕੌਣ ਸੀ ਉਹ ਲਵ ਹੁਣ ਕੀ ਲੱਗ ਰਿਹਾ ਬਦਦਾ ਮੇਰਾ ਦੋਸਤ ਹੀ ਤੇ ਉਹਦੇ ਨਾਲ ਆਈ ਤਾਂ ਉਹ ਕਿ ਮੁਰਗਲ ਚਲ ਗਿਆ ਖੁੰਡੀ ਮਾਰ ਕੇ ਬਾਕੀ ਮੁਰਿਆਂ ਨੇ ਅੰਦਰ ਕਲ ਤੋਂ ਨਹੀਂ ਕੁਝ ਨਹੀਂ ਕੀਤਾ ਠੀਕ ਤੇ ਬਸਤਾਨ ਚੌਕੀ ਤਹੀ ਪਹੁੰਚੇ ਕਿ ਮਾਮਲਾ ਕੀ ਹੈ ਪੂਰਾ ਵਾਇਰੂ ਜੀ ਕਾ ਖਾਲਸਾ ਵਾਇਰੂ ਜੀ ਕੀ ਫਤਿਹ ਬੇਨਤੀ ਇਸ ਤਰ੍ਹਾਂ ਆ ਕਿ ਸਾਡਾ ਸਿੰਘ ਅਸਤਾਨ ਸਿੰਘ ਬਾਗੀ ਮੈਨੂੰ ਅਸਤਾਨ ਸਿੰਘ ਬਾਗੀ ਦਾ ਫੋਨ ਆਇਆ ਕਿ ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ ਈ ਰਿਕਸ਼ਾ ਇਹਦੇ ਈ ਰਿਕਸ਼ੇ ਦੇ ਇੱਕ ਬੇਟੀ ਬੱਚੀ ਇੱਕ ਬੈਠੀ ਜਿਹੜੀ ਰੋ ਰਹੀ ਸੀ ਜਦੋਂ ਇਹ ਪੁਛਿਆ ਦੋ ਕਾਤੋਂ ਰੋਨੀ ਆ ਉਹ ਕਹਿੰਦੀ ਮੇਰੇ ਨਾਲ ਬਲਾਤਕਾਰ ਹੋਇਆ ਰੇਪ ਹੋਇਆ ਹੋਟਲ ਦੇ ਵਿੱਚ ਜਦੋਂ ਸੁਰਨਾਮ ਸਿੰਘ ਉਹਨਾਂ ਨੇ ਨਰਨਾ ਵਜਨ ਕੀਤਾ ਕਿ ਬੇਟੀ ਨੂੰ ਮੇਲੇ ਇਹਨਾਂ ਨੇ ਜਾਂਚ ਪੜਤਾਲ ਕੀਤੀ ਇੱਥੇ ਪੁਲਿਸ ਸਟੇਸ਼ਨ ਪਹੁੰਚੇ ਪੁਲਿਸ ਸਿਧ ਨੂੰ ਮੈਂ ਆਪੇ ਜਦ ਤੁਸੀਂ ਗਿਆ ਗਏ ਕਾਰਵਾਈ ਕਰਾਓ ਮੈਂ ਆਉਣਾ ਪ੍ਰਸ਼ਾਸਨ ਦਾ ਪਹਿਲਾ ਰਵਈਆ ਜਿਹੜਾ ਬੜਾ ਢੱਲਾ ਸੀਗਾ ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ ਬਹੁਤ ਢੱਲਾ ਸੀਗਾ ਉਸ ਇੰਚਾਰਜ ਦਾ ਰਵਈਆ ਜਿਹੜਾ ਇੱਥੇ ਮੌਕੇ ਤੇ ਹਾਜ਼ਰ ਸੀਗਾ ਮੈਂ ਨਾਮ ਨਹੀਂ ਪਤਾ ਰਾਂ ਮੈਨੂੰ ਉਹਨਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ ਪਰ ਜੋ ਸਿੰਘਾਂ ਨੇ ਵਜਨ ਕੀਤਾ ਸੀ ਆਏ ਸਾਰੇ ਸਿੰਘ ਹੁਣ ਆਏ ਆ ਗਰੀ ਤੇਜ ਸਿੰਘ ਹੁਣੀ ਵੀ ਆਏ ਬਾਕੀ ਵੀ ਸਾਡੇ ਜਿਹੜੇ ਸਿੰਘ ਸਾਡੇ ਨਾਲ ਆਏ ਨੇ ਆ ਕੇ ਜਿਹੜੀ ਸਾਰੀ ਗੱਲਬਾਤ ਅਸੀਂ ਪਤਾ ਕੀਤੀ ਆ ਜੋ ਜਾਂਚ ਦਾ ਵਿਸ਼ਾ ਜੇ ਫਿਲਹਾਲ ਜੋ ਬੇਟੀ ਦਾ ਕਹਿਣਾ ਵਾ ਕਿ ਉਹ ਕਿਸੇ ਆਪਣੇ ਇੱਕ ਫਰੈਂਡ ਦੇ ਨਾਲ ਦਰਬਾਰ ਸਾਹਿਬ ਆਈ ਸੀ ਮਤਲਬ ਇੱਥੇ ਅੰਮ੍ਰਿਤਸਰ ਆਈ ਸੀ ਉਹ ਦਰਬਾਰ ਸਾਹਿਬ ਕਹਿਣਾ ਪਰ ਉਹ ਅੰਮ੍ਰਿਤਸਰ ਆਈ ਸੀ ਸੁਭਾਵਕਾ ਕੋ ਹਾਟਲ ਦੇ ਵਿੱਚ ਉਹ ਗਏ ਦਾ ਖੇ ਖਾਨ ਗਏ ਹੋਣਗੇ ਇਹ ਤਾਂ ਬੜਾ ਸਪੱਸ਼ਟੀ ਗੱਲ ਆ ਵੀ ਕੁੜੀ ਮੁੰਡਾ ਆਟਰ ਚ ਕੀ ਕਰਨ ਜਾਣਗੇ ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ ਲਵ ਨਾਮ ਦੇ ਮੁੰਡੇ ਨਾਲ ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ ਪਰ ਉਹਨੇ ਪੰਜ ਬੰਦੇ ਮੇਰੇ ਰੂਮ ਦੇ ਵਿੱਚ ਵਾਰ ਦਿੱਤੇ ਜਿਨ੍ਹਾਂ ਪੰਜਾਂ ਦੇ ਵਿੱਚੋਂ ਦੋ ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ ਜਿਸ ਇਲਾਕੇ 'ਚ ਉਹ ਰਹਿੰਦੀ ਨਸ਼ਹਰਾ ਸਹਾਲੀ ਵਾਲੇ ਬਣੇ ਰਹਿੰਦੀ ਹੈ ਕੁੜੀ ਨਸ਼ਹਰੇ ਦੀ ਹੈ ਸਾਇਦ ਤੇ ਉਹਨਾਂ ਪੰਜਾਂ ਨੇ ਬਾਰੀ-ਬਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ ਜਿਨ੍ਹਾਂ ਦੇ ਵਿੱਚ ਦੋ ਮੁੰਡੇ ਹੋ ਸੀ ਤਿੰਨ ਹੋ ਸੀ ਰੇਪ ਕਰਨ ਤੋਂ ਬਾਅਦ ਜਿਹੜਾ ਉਹ ਕੁੜੀ ਨੂੰ ਉੱਥੋਂ ਕੁੜੀ ਉੱਥੋਂ ਨਿਕਲਾਈ ਉਹਦੇ ਕਹਿਰ ਮੁਤਾਬਕ ਤੇ ਕੁੜੀ ਦੁਬਾਰਾ ਆਈ ਆ ਤੇ ਕੁੜੀ ਨੇ ਬਾਹਰ ਆ ਕੇ ਤੇ ਸਾਡੇ ਸੱਗ ਨੂੰ ਮਿਲੇ ਤੇ ਇਹ ਦੱਸਿਆ ਸਾਰੀ ਰਾਤ ਹੋਟਲ ਚ ਰਹੀ ਹੈ ਜੀ तकरीबन ਕੁੜੀ ਦਾ ਇਹ ਕਹਿਣਾ ਵਾ ਵੀ ਮੈਂ 7 ਵਜੇ ਤੋਂ ਬਾਅਦ ਮੈਨੂੰ ਹੋਟਲ ਚ ਰਹਿ ਗਿਆ ਸੀ ਤੇ तकरीबन 2 ਵਜੇ ਤੱਕ ਮੇਰ ਨਾਲ ਉੱਥੇ ਰੇਪ ਹੁੰਦਾ ਰਿਹਾ ਹੁਣ ਅਸੀਂ ਆਏ ਆ ਜੀ ਇੱਥੇ ਆ ਕੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਕਪਲਜੀਤ ਉਹਦੇ ਜਾਰਜ ਨੇ ਉਹਨਾਂ ਨਾਲ ਮਿਲੇ ਆ ਕੁੜੀ ਕੋ ਸਾਰੀ ਗੱਲਬਾਤ ਪੁੱਛੀ ਦੀ ਕੁੜੀ ਦੀ ਮਾਤਾ ਵੀ ਆਈ ਆ ਕੁੜੀ ਜਿਹੜੀ ਆ ਉਹ ਕਿਸੇ ਦੇ ਘਰਾਂ ਚ ਕੰਮ ਕਰਦੀ ਆ ਘਰਾਂ ਚ ਕਿਸੇ ਘਰ ਦੇ ਵਿੱਚ ਰੋਟੀ ਪਾਣੀ ਦੀ ਜੌਬ ਕਰਦੀ ਆ ਗਰੀਬ ਪਰਿਵਾਰ ਦੀ ਕੁੜੀ ਆ ਜੋ ਹੁਣ ਤੱਕ ਸਾਨੂੰ ਲੱਗਿਆ ਵੀ ਜੋ ਕੋਈ ਕਹਿ ਰਿਹਾ ਸੱਚ ਆ ਹਾਉ ਆਪਣੇ ਫਰੈਂਡ ਨਾਲ ਆਈ ਬਿਲਕੁਲ ਉਹਦੇ ਵੱਲੋਂ ਬਿਆਨ ਆਪਣੇ ਦਿੱਤੇ ਜਾ ਰਹੇ ਨੇ ਕਿ ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵੱਲੋਂ ਬਿਲਕੁਲ ਜੀ ਉਹ ਹੋਟਲ ਸੀਲ ਹੋਣਾ ਚਾਹੀਦਾ ਈਵਨ ਸਾਡੇ ਸਿੰਘ ਜਦੋਂ ਉੱਥੇ ਗਏ ਨੇ ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਉਹਨਾਂ ਸੀਸੀਟੀਵੀ ਬੰਦ ਨੇ ਲੱਗੇ ਸੀਸੀਟੀਵੀ ਲੱਗੇ ਨੇ ਉਹ ਚਾਰੇ ਹੂਗਾ ਪੰਜ ਕੁੜੀਆਂ ਜਿਹੜੀਆਂ ਨੇ ਸਿੰਘਾਂ ਨੂੰ ਵੇਖ ਕੇ ਹੋਟਲ ਚ ਭਈਆਂ ਗਈਆਂ ਨੇ ਜਿਹੜੇ ਮੁੰਡਿਓ ਰਾਤ ਵਾਲੀ ਡਿਊਟੀ ਵਾਲੇ ਸੀ ਉਹ ਹੋਟਲ ਚ ਭਜਾਏ ਗਏ ਨੇ ਕਿਉਂਕਿ ਪ੍ਰਸ਼ਾਸਨ ਦਾ ਰਵਈਆ ਤੇ ਲਾਸੀ ਜਦੋਂ ਸਾਡੇ ਸਿੰਘ ਆਏ ਨੇ ਕਿੰਨੇ ਇਸ ਵੇਰੇ ਆ ਗਈ 6:30 ਵਜੇ 6:30 ਵਜੇ ਜੇ ਉਹ ਉਸੇ ਵੇਲੇ ਜਾ ਕੇ ਉਹਨਾਂ ਨੂੰ ਚੱਕਦੇ ਤੇ ਮੁੰਡੇ ਫੜ ਹੋ ਜਾਣੇ ਸੀ ਚਲੋ ਹੁਣ ਵੀ ਫੜ ਹੋ ਜਾਣਗੇ ਕਿ ਹੁਣ ਸਾਰਾ ਜਾਂਚ ਦਾ ਵਿਸ਼ਾ ਕੁੜੀ ਦੇ ਮੁਤਾਬਕ ਰੇਪ ਹੋਇਆ ਪਰ ਜੇਕਰ ਕੋਈ ਝੂਠ ਨਿਕਲਦਾ ਤਾਂ ਪੁਸਨਿਆ ਪੇ ਦੇਖ ਲੈਣਾ ਕਿ ਜੇ ਇੱਕ ਮਿੰਟ ਵਾਸਤੇ ਮੈਂ ਇਦਾਂ ਵੀ ਗੱਲ ਕਰ ਲੈਣਾ ਵੀ ਜੇ ਕੁੜੀ ਗਲਤ ਹੀ ਹੋਊਗੀ ਮੰਨ ਲਓ ਜਿੱਦਾਂ ਪਾਕ ਕਿਨੂੰ ਕਿਨੂੰ ਕਾਲ ਕਰ ਲਖੈ ਦਿੰਨੇ ਆ ਇੱਕ ਮਿੰਟ ਵਾਸਤੇ ਲੱਗਦਾ ਨਹੀਂ ਸਾਨੂੰ ਇਦਾਂ ਦਾ ਕੁਛ ਕੁੜੀ ਦੇ ਮੁਤਾਬਕ ਜਿੱਦਾਂ ਦੀ ਕੁੜੀ ਦੀ ਸ਼ਖੌ ਚੁਰਤਾ ਬੋਲਚਾਲ ਪੋਲਾ ਪਾਣਿਆ ਬੜੀ ਗਰੀਬ ਜਿਹੇ ਪਰਿਵਾਰ ਦੀ ਲੱਗਦੀ ਹੈ ਵੀ ਉਹ ਇਦਾਂ ਦਾ ਕੁਝ ਕਰ ਲਈ ਹੋਊਗੀ ਉਹ ਇੱਕ ਜਾਾਲ ਚ ਫਸੀ ਆ ਆਪਣੇ ਬੁਆਏਫਰੈਂਡ ਦੇ ਨਾਲ ਦੂਸਰੀ ਬੇਨਤੀ ਸੀ ਕਰੀਏ ਵੀ ਸੱਚਖੰਡ ਸੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ ਅਸੀਂ ਇਸ ਕਰ ਦੀ ਕਾਰਵਾਈ ਵੀ ਕਰ ਰਹੇ ਆ ਕਿੰਨੇ ਹੋਟਲਾਂ ਨੂੰ ਅਸੀਂ ਲੰਗੀਆਂ ਵੀ ਕੀਤਾ ਜਿਨ੍ਹਾਂ ਵਿੱਚ ਧੰਦਾ ਚੱਲਦਾ ਜਿਹੜੇ ਹੋਟਲਾਂ ਵਾਲੇ ਆਮ ਜਾਂਦੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ ਕੇ ਬਹੁ ਫੜ ਫੜ ਕੇ ਕਹਿੰਦੇ ਨੇ ਵੀ ਆਜੋ ਕਾਟਲ ਲੇ ਲੋ ਬਹੁਤ ਸਾਰੀ ਤਾਂ ਡੈਵਲੋ ਵੀਡੀਓ ਬਣਾਈਆਂ ਗਈਆਂ ਬਾਅਦ ਵਿੱਚ ਵੀ ਨਹੀਂ ਹੋਈ ਹੈ ਜੀ ਵਿਦਨ ਪ੍ਰੂਫ ਵਿਦਨ ਪ੍ਰੂਫ ਅਸੀਂ ਸਾਰਾ ਕੁਝ ਜਾਰੀ ਕੀਤਾ ਸੀ ਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਇਹ ਸਭ ਪ੍ਰਸ਼ਾਸਨ ਦਾ ਰਵਈਆ ਬਹੁਤ ਢਲਾ ਪ੍ਰਸ਼ਾਸਨ ਨੂੰ ਕਿਹੜੀ ਤਰੀਕਾ ਦੀ ਦੇਖਦੀ ਆ ਸਾਡਾ ਸਿੰਘ ਇੱਥੇ ਅੱਜ ਕੋਈ ਆਪਣੇ ਪੰਥ ਦੀ ਗੱਲ ਕਰ ਦੇ ਪੰਥ ਦੇ ਹੱਕਾਂ ਦੀ ਗੱਲ ਕਰ ਦੇ ਕੋਈ ਇਦਾਂ ਦੀ ਗੱਲ ਕਰ ਦੇ ਤੇ ਉਹ ਪ੍ਰਸ਼ਾਸਨ ਸਾਡੇ ਸਿੰਘਾਂ ਦੇ ਕਾਰਵਾਈਆਂ ਉਸੇ ਵੇਲੇ ਕਰਦਾ ਸਾਨੂੰ ਸਾਡੇ ਪਰਚੇ ਵੀ ਹੋ ਜਾਂਦੇ ਨੇ ਸਾਨੂੰ ਜੇਲਾਜ ਵੀ ਭੇਜਿਆ ਜਾਂਦਾ ਪਰ ਜਿੱਥੇ ਜਦੋਂ ਇਦਾਂ ਦਾ ਗੰਦ ਪੈ ਰਿਹਾ ਹੋਵੇ ਸ਼ਰੀਆਮ ਪਾਇਆ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਇਹ ਬੜੀ ਹਾਸੋਈ ਨਹੀਂ ਗੱਲ ਆ। ਗੇਟ ਦੇ ਵਿੱਚ ਗੱਲ ਜਿਹੜੇ ਨੇ ਕੀ ਉਹ ਹੁਣ ਹਟ ਗਏ ਨੇ ਦੇਖੋ ਜਿੰਨਾ ਕ ਅਸੀਂ ਉਹਨਾਂ ਮੇਰੀ ਬੇਨਤੀ ਸਮਝੋ ਜੀ ਅਸੀਂ ਵੀ ਸਾਰੇ ਆਪਣੀਆਂ ਕਿਰਤੀਆਂ ਤੇ ਆਪਣੇ کاروبار ਵਾਲੇ ਸੇਵਾਵਾਂ ਵਾਲੇ ਆ। ਲਾਂਗ ਫੜ ਕੇ ਹਰ ਵਾਲੇ ਖਾ ਨਹੀਂ ਸਕਦੇ। ਇਹ ਤਾਂ ਪ੍ਰਸ਼ਾਸਨ ਦਾ ਫਰਜ ਬਣਦਾ ਵੀ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉੱਥੇ ਉਹ ਗੰਦ ਪੈਂਦਾ ਨੂੰ ਰੋਕਿਆ ਜਾਵੇ। ਹੋਟਲ ਜੇ ਕਿਸੇ ਨੇ ਲੈਣਾ ਮਨ ਲਓ ਮੈਨੂੰ ਹੋਟਲ ਦੀ ਨੀਡ ਆ। ਮੈਂ ਜਾਊਂਗਾ ਹੋਟਲ ਚ ਰੂਮ ਲੈ ਲਊਂਗਾ। ਮੈਨੂੰ ਆਵਾਜ਼ਾਂ ਮਾਰ-ਮਾਰ ਕੇ ਹੋਟਲ ਚ ਕਹਿਣਾ रूम लेलोकेन्टे वास्ते स्वभावक ਤੰਦਾ ਚੱਲਦਾ ਉੱਥੇ ਕਿੰਨੀ ਵਾਰੀ ਹੋ ਚੁੱਕਾ ਵੀ ਕੁੜੀਆਂ ਹੋਟਲਾਂ ਚ ਪੜੀਆਂ ਗਈਆਂ ਇੱਥੇ ਈਵਨ ਇਥੋਂ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਆ ਕਿ ਹੋਟਲਾਂ ਚ ਚੱਟਾ ਵੀ ਮਿਲਦਾ ਹੋਟਲਾਂ ਚ ਸ਼ਰਾਬ ਵੀ ਮਿਲਦੀ ਆ ਤੇ ਹੋਟਲਾਂ ਚ ਕੁੜੀਆਂ ਵੀ ਮਿਲਦੀਆਂ ਨੇ ਹੋਟਲ ਕਿੱਥੇ ਨੇ ਸੱਚਖੰਡ ਸੀਸ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿਵੇਂ ਤਮਾਕੂ ਆਪਾਂ ਬੰਦ ਕਰਾਇਆ ਸੀਗਾ ਉਸੇ ਤਰੀਕੇ ਨਾਲ ਇਹ ਹੋਟਲਾਂ ਦਾ ਵੀ ਗੰਦ ਆ ਅਸੀਂ ਤਾਂ ਜਿੰਨੇ ਜੋਗਿਆਂ ਕਰ ਰਹੇ ਆ ਪਰ ਪ੍ਰਸ਼ਾਸਨ ਜੇਕਰ ਤੋ ਕੇ ਕਾਰਵਾਈ ਕਰੇ ਇਹ ਗੰਦ ਹੋ ਸਕਦਾ ਦੂਸਰੀ ਜਿਹੜਾ ਅਮਿਸ਼ਾ ਵਾ ਉਸ ਬੱਚੀ ਨਾਲ ਰੇਪ ਦਾ ਆਸ ਕਰਦੇ ਆਂਗੇ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਕੇ ਜੋ ਬੰਦ ਦੀ ਕਾਰਵਾਈ ਕਰੂਗਾ ਨਹੀਂ ਪਛਾਣ ਕਾਰਵਾਈ ਕਰਦਾ ਤੇ ਅਸੀਂ ਇਹ ਠੋਕ ਕੇ ਕਹਿੰਦੇ ਆ ਕਿ ਜੇਕਰ ਇਹ ਸੱਚ ਹੋਇਆ ਦੋਸ਼ੀ ਸਾਡੇ ਹੱਥ ਚ ਆ ਗਏ ਤੇ ਬੰਦ ਸਜ਼ਾ ਦਵਾਵਾਂਗੇ ਨਾਲੇ ਹਾਂ ਇੱਕ ਮੁੰਡਾ ਲੈ ਕੇ ਆਏ ਨੇ ਉਹ ਰਾਤ ਹੋਟਲ ਦੇ ਵਿੱਚ ਮਜੂਦ ਸੀ ਕਰਦਾ ਮੈਨੇਜਰ ਹੈ ਮੇभी ਸ਼ਾਇਦ ਉਸ ਟਾਈਮ ਹੋਟਲ ਤੇ ਮੌਜੂਦ ਸੀ ਉਹਦੇ ਮਤਲਬਕ ਹਜੇ ਉਹ ਸੱਚ ਨਹੀਂ ਬੋਲ ਰਿਹਾ ਕਿ ਉਸੇ ਰੇਪ ਹੋਇਆ ਕਿ ਨਹੀਂ ਹੋਇਆ ਇਹ ਆਪਣੇ ਪ੍ਰਸ਼ਾਸਨ ਦਾ ਕੰਮ ਆ ਕਿ ਉਹਨੂੰ ਬਕਾਵੇ ਠੀਕ ਹੈ ਠੀਕ ਆਹ ਇੱਕ ਮਿੰਟ ਹੋਰ ਰਕਾਓ ਸਾਡੀ ਸਰ ਕੀ ਕਹਿਣਾ ਚਾਹੁੰਦੇ ਹੋ ਨਾਨ ਸਿੰਘ ਤੁਹਾਡੇ ਕੋਲ ਤੇ ਪਹੁੰਚੇ ਨੇ ਕਿਉਂ ਕੀ ਦੇ ਵਿੱਚ ਕੀ ਗੱਲਬਾਤ ਹੋਈ ਹੈ ਜੀ ਨਾਨ ਸਿੰਘ ਆਏ ਨੇ ਮੇਰੇ ਕੋਲ ਪਰ ਮੇਰੇ ਕਾਲੀ ਜੀ ਦੇ ਨਾਲ ਉਹਨਾਂ ਦੇ ਬੰਦੇ ਆਇਆ ਤੇ ਇੱਕ ਮਸਲਾ ਸੀਗਾ ਉਹਨਾਂ ਦਾ ਆਜ਼ਾਦ ਹੋਟਲ ਦੇ ਵਿੱਚ ਤੇ ਆਪਣੀ ਕਿਸੇ ਲੜਕੀ ਦੇ ਨਾਲ ਗਲਤ ਕੰਮ ਹੋ ਗਿਆ ਤੇ ਉਹਦੇ ਵਾਸਤੇ ਹੁਣੇ ਸਾਡੇ ਕੋਲ ਆਏ ਆ ਗੱਲ ਸੁਣੀਆਂ ਸਾਰੀ ਮੈਂ ਤੇ ਆਪਣੇ ਅਫੀਸਰ ਨੂੰ ਸਿਹਤ ਕਰ ਦਿੱਤੀ ਗਈ ਹੈ ਇਹਨਾਂ ਦੇ ਕੋਲੋਂ ਕਹਿਆ ਤਾਂ ਉਹਨਾਂ ਲੋਕ ਦਿੱਤੀ ਹੈ ਜੇ ਇਹ ਆਪਣਾ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਸਾਰੀ ਇਨਵੈਸਟੀਗੇਸ਼ਨ ਕਰਕੇ ਤੈਨੂੰ ਇਨਵੈਸਟੀਗੇਸ਼ਨ ਜਿਹੜੀ ਆ ਉਹ ਮੈਂ ਹੁਣ ਆਪਣੇ ਅਫੀਸਰ ਸਾਹਿਬਾਨ ਦੀ ਨੋਟਿਸ ਲਿਆ ਕੇ ਸਾਰੀ ਕਰਾਂਗਾ ਇਹਦੇ ਵਿੱਚ ਜਿਨ੍ਹਾਂ ਦੇ ਲੋਕ ਇਹਦੇ ਬਾਰੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਸਾਰੀ ਉਸ ਤੋਂ ਬਾਅਦ ਅਫੀਸਰ ਸਾਹਿਬਾਨ ਦੱਸੇਗਾ ਕਰਾਂਗਾ ਨਹੀਂ ਅਜੇ ਕੋਈ ਰੈਸ ਨਹੀਂ ਭਾਈ ਸਰ ਹੋਟਲ ਕਿਹੜਾ ਇਹ ਕਿੰਨੇ ਵਜੇ ਆਜ਼ਾਦ ਹੋਟਲ ਆਜ਼ਾਦ ਕਿੰਨੇ ਵਜੇ ਉਹ ਮੁੰਡਾ ਲੈ ਕੇ ਆਇਆ ਸਾਰੀ ਇਨਵੈਸਟੀਗੇਸ਼ਨ ਕਰਕੇ ਮੈਂ ਕੋਈ ਵਜੇ ਮੈਂ ਆਪਣੇ ਮੈਂ ਆਪਣੇ ਪੁਲਿਸ ਚੌਂਕੀ ਆ ਅਜੇ ਮੈਨੂੰ ਸਾਰੀ ਗੱਲ ਦਾ ਅਜੇ ਕਲੀਅਰ ਨਹੀਂ ਮੈਂ ਕਰ ਸਕ ਕਲੀਟੀ ઓફ ਯਰ ਸਾਹਿਬਾਂ ਦੀ ਸੀਪੀ ਸਾਹਿਬ ਦੀ ਆਪਣੇ ਐਸਓ ਸਾਹਿਬੀ ਨੋਟ ਚ ਲਿਆ ਕੇ ਆ ਗਏ ਇਹਨੇ ਮੁੰਡੇ ਨਾਮ ਦਰ ਕੀਤੇ ਗਏ ਇਹ ਅਜੇ ਵੀ ਜੀ ਮੈਂ ਇਹਨਾਂ ਇਨਵੈਸਟੀਗੇਸ਼ਨ ਜੇ ਸ਼ੁਰੂ ਕਰਨੀ ਆ ਮੈਂ ਕਰਨਾ ਲੋਕ ਜਿੰਨੇ ਹੋਣਗੇ ਤੁਹਾਡੇ ਸਾਹਮਣੇ ਕੀ ਕੁੜੀਆ ਜੀ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ ਅਜੇ ਅਜੇ ਨਹੀਂ ਕੋਈ ਗੱਲਬਾਤ ਹੋਈ ਮੇਰੀ ਅਜੇ ਬਸ ਉਹਨਾਂ ਨੇ ਦੱਸਿਆ ਕਿ ਮੈਂ ਕਿਸੇ ਨਾਲ ਆਈ ਸੀ ਅਸੀਂ ਕਹਿ ਦਿੱਤੀ ਜਾਂਦੀ ਹੈ ਤਾਂ ਕਾਰਵਾਈ ਹਾਂ ਮੈਂ ਹਾਂ ਸ਼ਿਕਾਇਤ ਕੀਤੀ ਜਾਏਗੀ ਅਫਸਰ ਸਾਹਿਬਾਂ ਨੇ ਨੋਟ ਲਾ ਕੇ ਕਾਰਵਾਈ ਇਹ ਹੋਟਲਾਂ 'ਚ ਗਲਤ ਕੰਮ ਚੱਲਦਾ ਜਿਹੜਾ ਹੋਟਲਾਂ 'ਚ ਕੰਮ ਗਲਤ ਚੱਲਦਾ ਲੱਗਦਾ ਹੈ ਕਾਰਵਾਈ ਕੀਤੀ ਜਾਏਗੀ ਹਾਂ ਬਿਲਕੁਲ ਬਿਲਕੁਲ ਕੀਤੀ ਜਾਏਗੀ ਜੇ ਜੇ ਕੋਈ ਲੜਕੀ ਆ ਲੜਕੀ ਦੇ ਸਾਰੇ ਬਿਆਨ ਨੋਟ ਕਰਦੇ ਆ ਕਿ ਉਹ ਸਾਰਾ ਡਾਕ ਦਿੰਦਾ ਜੂਗਾ ਉਸ ਤੋਂ ਬਾਅਦ ਹਾਂ ਕੋਈ ਤਾਂ ਲੱਗਦਾ ਨਹੀਂ ਵੀ ਜੋ ਰੂਲਸ ਨੇ ਉਹ ਮੈਂ ਕਿਹਾ ਉੱਥੇ ਜਾ ਕੇ ਮੈਂ ਉੱਥੇ ਜਾ ਕੇ ਮੇਰੇ ਹਾਂ ਸਾਰੇ ਚੈੱਕ ਸਾਰੇ ਚੈੱਕ ਬਿਲਕੁਲ ਬਰੀਕੀ ਦੇ ਨਾਲ ਬਰੀਕੀ ਦੇ ਨਾਲ ਜਿਹੜੀ ਆ ਇਨਵੈਸਟੀ ਕੀਤੀ ਜਾਊਗੀ ਕੁੜੀ ਦੀ ਉਮਰ ਜਿਹੜੀ ਉਹ ਵੀ ਚੈੱਕ ਕੀਤੀ ਜਾਊਗੀ